ਦੇਖੋ ਜੀ, ਬਹੁਤ ਵਧੀਆ ਜਿਹੜਾ ਪੰਜਾਬ ਦਾ ਮਾਹੌਲ ਬਦਲ ਰਿਹਾ ਹੈ ਔਰ ਸਿੱਖਿਆ ਕ੍ਰਾਂਤੀ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਜੋ ਬਦਲਾਅ ਸਕੂਲਾਂ 'ਚ ਲੈ ਕੇ ਆਉਂਦਾ ਹੈ, ਉਹਦੀ ਕੋਈ ਮਿਸਾਲ ਨਹੀਂ, ਕਿਉਂਕਿ ਅੱਜ ਤੋਂ 3 ਸਾਲ ਪਹਿਲਾਂ ਜਦੋਂ ਪਹਿਲੀਆਂ ਸਰਕਾਰਾਂ ਸੀ, ਉਹਨਾਂ ਵੇਲੇ 60% ਸਕੂਲਾਂ ਦੀਆਂ ਜਿਹੜੀਆਂ ਚਾਰ ਦੀਵਾਰੀਆਂ ਹੈ ਨਹੀਂ ਸੀ, 50% ਬੱਚੇ ਥੱਲੇ ਬਹਿੰਦੇ ਸੀ, ਉਹਨਾਂ ਕੋਲ ਬੈਂਚ, ਡੈਸਕ ਵਗੈਰਾ ਨਹੀਂ ਸੀ, ਟਾਇਲਟਸ ਦਾ ਬੁਰਾ ਹਾਲ ਸੀ ਤੇ ਕੋਈ ਸਾਇੰਸ ਲੈਬ ਵਗੈਰਾ ਹੈ ਨਹੀਂ ਸੀ। ਟੀਚਰਸ ਜਿਹੜੇ ਹੈ ਉਹਨਾਂ ਨੂੰ ਤਨਖਾਹਾਂ ਵਧੀਆ ਨਹੀਂ ਸੀ ਮਿਲਦੀਆਂ। ਲੇਕਿਨ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜਿਹੜੀ ਇਹ ਵਾਗਡੋਰ ਸੰਭਾਲੀ ਹੈ, ਇੱਕ ਬਹੁਤ ਵੱਡੀ ਜਿਹੜੀ ਕ੍ਰਾਂਤੀ ਉਹ ਸਿੱਖਿਆ ਦੇ ਖੇਤਰ 'ਚ ਆਈ ਹੈ। ਔਰ ਅੱਜ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਅੱਜ ਹਰ ਜਿਹੜਾ ਸਕੂਲ ਆ ਉਹਦੀ ਚਾਰ ਦੀਵਾਰੀ ਹੈ ਔਰ ਹਰ ਬੱਚਾ ਉਹਦੇ ਲਈ ਬੈਠਣ ਲਈ ਬੈਂਚ ਤੇ ਡੈਸਕ ਹਨ, ਉਹਨਾਂ ਨੂੰ ਵਰਦੀਆਂ ਸਮੇਂ ਸਿਰ ਮਿਲਦੀਆਂ, ਉਹਨਾਂ ਨੂੰ ਕਿਤਾਬਾਂ ਜਿਹੜੀਆਂ ਸਮੇਂ ਸਿਰ ਮਿਲਦੀਆਂ ਔਰ ਜਿਹੜੇ ਟੀਚਰਸ ਨੇ ਉਹਨਾਂ ਦੀ ਜਿਹੜੀ ਸਿਖਲਾਈ ਹੈ ਉਹ ਵੀ ਵਧੀਆ, ਜਿਹੜੇ ਬਾਹਰ ਡਿਵੈਲਪ ਜਿਹੜੇ ਕੰਟਰੀ ਹੈ ਜਿਵੇਂ ਫਿਨਲੈਂਡ, ਸਿੰਗਾਪੁਰ, ਉੱਥੋਂ ਉਹਨਾਂ ਦੀ ਸਿਖਲਾਈ ਕਰਵਾਈ ਹੈ। ਤੇ ਅੱਜ ਸਕੂਲਾਂ ਦੇ ਜਿਹੜੇ ਰਿਜ਼ਲਟ ਨੇ ਉਹ ਦੱਸਦੇ ਨੇ ਕਿ ਕਿੰਨਾ ਤਬਦੀਲੀ ਜਿਹੜੀ ਹੈਗੀ ਆ ਪੰਜਾਬ 'ਚ ਆਈ ਹੈ, ਕਿਉਂਕਿ ਜਿਹੜੇ ਵੀ ਸਕੂਲ 'ਚ ਮੈਂ ਗਿਆ ਉੱਥੇ 100% ਜਿਹੜੇ ਆ ਨਤੀਜੇ ਉੱਥੇ ਮਿਲ ਰਹੇ ਨੇ। ਅੱਜ ਪੰਜ ਸਕੂਲਾਂ 'ਚ ਅਸੀਂ ਗਏ ਹਾਂ ਔਰ ਬਹੁਤ ਨੁਹਾਰ ਬਦਲੀ ਪਈ ਹੈ ਹਰ ਸਕੂਲ, ਕਿਉਂਕਿ ਚਾਹੇ ਸਿੱਖਿਆ ਦੀ ਗੱਲ ਕਰ ਲਓ, ਚਾਹੇ ਸਿਹਤ ਦੀ ਗੱਲ ਕਰ ਲਓ, ਚਾਹੇ ਨੌਜਵਾਨ ਨੂੰ ਨੌਕਰੀਆਂ ਦੇਣ ਦੀ ਗੱਲ ਕਰ ਲਓ, ਚਾਹੇ ਸਪੋਰਟਸ ਦੀ ਗੱਲ ਕਰ ਲਓ, ਚਾਹੇ ਨਹਿਰੀ ਪਾਣੀ ਦੀ ਗੱਲ ਕਰ ਲਓ, ਚਾਹੇ ਕਿਸਾਨੀ ਨੂੰ 12 ਘੰਟੇ ਤੋਂ ਵੱਧ ਜਿਹੜੀ ਮੁਫਤ ਬਿਜਲੀ ਦੀ ਗੱਲ ਕਰ ਲਓ, ਚਾਹੇ 90% ਪਰਿਵਾਰਾਂ ਨੂੰ ਜ਼ੀਰੋ ਬਿੱਲ ਆਉਣ ਦੀ ਗੱਲ ਕਰ ਲਓ, ਚਾਹੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕਰ ਲਓ, ਚਾਹੇ ਇੱਕ ਵੱਡੇ ਥਰਮਲ ਪਲਾਂਟ ਖਰੀਦਣ ਦੀ ਗੱਲ ਕਰ ਲਓ, ਕੋਈ ਜਵਾਬ ਹੀ ਹੈ ਨਹੀਂ ਇਸ ਸਰਕਾਰ ਦਾ।